ਅੱਜ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਉੱਥੇ
ਔਰ ਉਦੋਂ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ ਗਈ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆਸਰਾ ਲੈ ਕੇ ਉਸ ਵੇਲੇ ਸਾਡੀਆਂ ਜਿਹੜੀਆਂ ਸਿਰਮੌਰ ਸਿੱਖ ਸੰਸਥਾਵਾਂ ਵਾ, SGPC ਆ, ਜਾਂ ਉਸ ਵੇਲੇ ਜਿਹੜੇ ਸਾਡੇ ਦਮਦਮੀ ਟਕਸਾਲ ਦੇ ਮੁਖੀ ਆ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਨਗਰ ਕੀਰਤਨ ਕੱਢੇ ਔਰ ਸੰਗਤਾਂ 'ਚ ਉਤਸ਼ਾਹ ਪੈਦਾ ਕੀਤਾ। ਉਦੋਂ ਵੀ ਜੇ ਕੋਈ ਡਰ ਦਾ ਮਾਹੌਲ ਹੈਗਾ ਸੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉਪਦੇਸ਼, ਮੈਂ ਵਾਰ-ਵਾਰ ਇਹਦਾ ਜ਼ਿਕਰ ਕਰਦਾ ਨਾ ਔਰ ਮੈਂ ਗਾਉਂਦਾ ਰਹਿੰਦਾ ਇਹਨੂੰ, ਹਰ ਸਿੱਖ ਨੂੰ ਇਹ ਗਾਉਣਾ ਚਾਹੀਦਾ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਨ ਤਾਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਅੱਜ ਵੀ ਗੁਰੂ ਦਾ ਜਿਹੜਾ ਫਲਸਫਾ ਵਾ ਉਹ ਸਮੁੱਚੇ ਸੰਸਾਰ ਦੇ ਵਾਸਤੇ ਸਾਰਥਕ ਆ। ਜਦੋਂ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਹਰ ਬੰਦਾ ਆਪਣੇ ਪਦਾਰਥਾਂ ਦੀ ਭੁੱਖ ਦੇ ਵਾਸਤੇ ਇੱਕ ਦੂਜੇ ਦੇ ਖਿਲਾਫ ਚੱਲ ਰਿਹਾ ਹੋਵੇ, ਸੰਸਾਰ ਦੇ ਵਿੱਚ ਲੜਾਈ ਯੁੱਧ, ਕਈਆਂ ਥਾਵਾਂ ਦੇ ਉੱਤੇ ਕਈ ਮਾਸੂਮ ਵੀ ਮਾਰੇ ਜਾ ਰਹੇ ਆ ਪੂਰੀ ਦੁਨੀਆ 'ਚ, ਉਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਪਦੇਸ਼ ਠੰਡ ਪਾਉਂਦੇ ਆ ਤੇ ਸਾਰੇ ਸੰਸਾਰ ਨੂੰ ਇਹ ਦੱਸਦੇ ਆ ਕਿ ਦੇਖੋ, ਸਾਡਾ ਇੱਥੇ ਆਉਣ ਦਾ ਮਕਸਦ ਸਿਰਫ ਪਦਾਰਥਾਂ ਦੇ ਮਗਰ ਲੱਗ ਕੇ ਮਨੁੱਖਤਾ ਦਾ ਘਾਣ ਕਰਨਾ ਨਹੀਂ ਆ। ਸਾਡੇ ਜੀਵਨ ਦਾ ਮਕਸਦ ਹੈਗਾ ਵਾ ਕਿ ਪਰਮਾਤਮਾ ਦੇ ਗੁਣ ਗਾਉਣੇ ਤੇ ਸੱਚ ਦੇ ਰਾਹ ਦੇ ਉੱਤੇ ਚੱਲਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਵਰਗੀ ਮਿਸਾਲ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਆ। ਆਪਣਿਆਂ ਲਈ ਤੇ ਸਾਰੇ ਹੀ ਕੁਛ ਨਾ ਕੁਛ ਕਰਦੇ ਆਏ, ਪਰ ਉਹਨਾਂ ਲਈ ਖੜ੍ਹ ਜਾਣਾ ਜਿਨ੍ਹਾਂ ਦੇ ਨਾਲ ਕੋਈ ਵਿਚਾਰ ਨਹੀਂ ਮਿਲਦਾ, ਕੋਈ ਖਿਆਲ ਨਹੀਂ ਮਿਲਦਾ। ਗੁਰੂ ਨਾਨਕ ਪਾਤਸ਼ਾਹ ਨੇ ਜੰਜੂ ਨਹੀਂ ਸੀ ਪਾਇਆ, ਪਰ ਨੌਵੇਂ ਪਾਤਸ਼ਾਹ ਦੇ ਵੇਲੇ ਜਦੋਂ ਜੰਜੂ ਲਾਹਿਆ ਜਾ ਰਿਹਾ ਤੇ ਪਾਤਸ਼ਾਹ ਨੇ ਉਹਨਾਂ ਦੇ ਜੰਜੂ ਨੂੰ, ਤਿਲਕ ਨੂੰ ਬਚਾਉਣ ਦੇ ਲਈ ਸ਼ਹਾਦਤ ਦਿੱਤੀ। ਗੁਰੂ ਤੇਗ ਬਹਾਦਰ ਪਾਤਸ਼ਾਹ ਮਨੁੱਖੀ ਹੱਕਾਂ ਦੇ ਅਲੰਬਰਦਾਰ ਆ। ਅੱਜ ਸਮੁੱਚੇ ਸੰਸਾਰ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਪਦੇਸ਼ਾਂ ਤੋਂ ਸੇਧ ਲੈਣ ਦੀ ਲੋੜ ਆ। ਔਰ ਜਿਹੜਾ ਸਿੱਖੀ ਦੇ ਵਿੱਚ ਸ਼ਹਾਦਤ ਦਾ ਸੰਕਲਪ ਆ, ਬੜਾ ਵੱਡਾ ਵਾ। ਗੁਰੂ ਦੇ ਨਾਲ ਜਿਹੜੇ ਤਿੰਨ ਸਿੱਖ ਵਾ, ਉਹਨਾਂ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਆ। ਅੱਜ ਸਾਡੇ ਕੁਛ ਭੁੱਲੇ ਹੋਏ ਲੋਕ ਉਸ ਪਾਸੇ ਜਾ ਰਹੇ ਆ ਜਿਸ ਪਾਸੇ ਇੱਕ ਸਿੱਖ ਨੂੰ ਨਹੀਂ ਜਾਣਾ ਚਾਹੀਦਾ। ਜਦੋਂ ਵੀ ਗੱਲ ਚੱਲਦੀ, ਇੱਕ ਚੱਲਦੀ ਆ ਤਿੰਨਾਂ ਦੀ, ਇੱਕ ਗੱਲ ਚੱਲਦੀ 13 ਦੀ। 13 ਉਹ ਹੀ ਜਿਹੜੇ ਆਪਣੇ ਪੈਗੰਬਰ ਦੇ ਜਦੋਂ ਨਾਲ ਹੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਨਾਲ ਹੋ ਇਹਦੇ, ਕਹਿੰਦੇ ਜੀ ਆਪਾਂ ਤੇ ਨਾਲ ਨਹੀਂ ਹੈਗੇ, ਮੁੱਕਰ ਗਏ। ਪਰ ਇੱਕ ਬੰਨੇ ਤਿੰਨ ਵਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ। ਹਰੇਕ ਸਿੱਖ ਨੂੰ ਜਦੋਂ ਆਖਰੀ ਇੱਛਾ ਪੁੱਛੀ, ਉਹਨਾਂ ਨੇ ਕਿਹਾ ਵੀ ਸਾਡਾ ਮੁਖ ਸਾਡੇ ਗੁਰੂ ਵੱਲ ਹੋਵੇ, ਅਸੀਂ ਇਹਨਾਂ ਤਿੰਨਾਂ ਦੇ ਵਾਰਸ ਹਾਂ। ਇਹਨਾਂ ਤਿੰਨਾਂ ਦੇ ਵਾਰਸ ਹੋਣ ਕਰਕੇ ਸਿੱਖ ਕੁਛ ਵੀ ਬਰਦਾਸ਼ਤ ਕਰ ਸਕਦਾ ਵਾ, ਪਰ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ। ਸਿੱਖ ਹਮੇਸ਼ਾ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਮਰਪਿਤ ਆ। ਸੱਚੇ ਪਾਤਸ਼ਾਹ ਦੀ ਸ਼ਹਾਦਤ ਸ਼ਤਾਬਦੀ ਸਮਾਗਮ ਕਿਉਂਕਿ ਸ਼ੁਰੂ ਹੋ ਗਿਆ, ਉਹ ਸਮੁੱਚੀ ਮਾਨਵਤਾ ਦੇ ਲਈ ਇੱਕ ਉਪਦੇਸ਼ ਆ। ਆਪਾਂ ਹਰੇਕ ਦੇ ਵਿਚਾਰਾਂ ਦਾ ਆਦਰ ਕਰੀਏ, ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਆ ਦੁਨੀਆ ਦੇ ਉੱਤੇ, ਹਰੇਕ ਨੂੰ ਆਪਣੇ ਤਰੀਕੇ ਨਾਲ ਰਹਿਣ ਦਾ ਹੱਕ ਆ, ਹਰੇਕ ਨੂੰ ਆਪਣਾ ਪਹਿਰਾਵਾ ਪਾਉਣ ਦਾ ਹੱਕ ਆ, ਆਪਣੀ ਬੋਲੀ ਦਾ ਹੱਕ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹ ਸਾਰੇ ਹੱਕਾਂ ਦੇ ਲਈ ਸ਼ਹਾਦਤ ਦਿੱਤੀ ਆ ਤੇ ਸਾਰੇ ਸੰਸਾਰ ਲਈ ਗੁਰੂ ਦੀ ਸ਼ਹਾਦਤ ਚਾਨਣ ਮਨਾਰਾ ਕਿ ਮਨੁੱਖੀ ਹੱਕਾਂ ਦੀ ਗੱਲ, ਧਾਰਮਿਕ ਆਜ਼ਾਦੀ ਦੀ ਗੱਲ ਹਮੇਸ਼ਾ ਚੱਲਦੀ ਰਹੂਗੀ। ਅਸੀਂ ਇੱਕ ਇਹੋ ਜਿਹਾ ਸੰਸਾਰ ਸਿਰਜੀਏ ਜਿੱਥੇ ਅਸੀਂ ਇੱਕ ਦੂਜੇ ਦਾ ਆਦਰ ਕਰੀਏ, ਮਾਣ ਕਰੀਏ ਤੇ ਮੁਹੱਬਤ ਦੇ ਨਾਲ ਰਹੀਏ। ਇਹ ਸਾਡੇ ਸੱਚੇ ਪਾਤਸ਼ਾਹ ਦਾ ਉਪਦੇਸ਼ ਆ।
ਪਰ ਸਿੰਘ ਸਾਹਿਬ, ਲੱਗਦਾ ਨਹੀਂ ਅੱਜ ਮਨੁੱਖੀ ਹੱਕਾਂ ਦੀ ਉਲੰਘਣਾ ਹੋ ਰਹੀ ਹੈ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ?
ਦੇਖੋ, ਮੈਂ ਨਾ ਹਿਟਲਰ ਨੂੰ ਜਦੋਂ ਪੜ੍ਹਿਆ, ਹਿਟਲਰ ਵਰਗਾ ਦੁਨੀਆ ਤੇ ਕੋਈ ਤਾਨਾਸ਼ਾਹ ਨਹੀਂ ਹੈਗਾ। ਉਹਨੇ ਜਿਹੜੇ ਤਰੀਕੇ ਨਾਲ ਜੈਨੋਸਾਈਡ ਕੀਤਾ ਯਹੂਦੀਆਂ ਦਾ, ਬੜਾ ਖਤਰਨਾਕ ਸੀ ਉਹ। ਪਰ ਤੁਹਾਨੂੰ ਪਤਾ ਉਹ ਹਾਰਿਆ ਕਿੱਦਾਂ ਸੀ? ਉਹਨੂੰ ਰੱਬ ਨੇ ਹਰਾਇਆ ਸੀ। ਜਦੋਂ ਉਹਦੇ ਜਹਾਜ਼ ਉੱਡਣੇ ਸੀ ਉਦੋਂ ਮੌਸਮ ਖਰਾਬ ਹੋ ਗਿਆ, ਪਰ ਦੂਜਿਆਂ ਨੇ ਮਾਰ ਕੀਤੀ, ਉਹਨੂੰ ਸੁਸਾਈਡ ਕਰਨਾ ਪਿਆ ਸੀ। ਮਨੁੱਖੀ ਅਧਿਕਾਰ ਸਾਰਿਆਂ ਦੇ ਕਾਇਮ ਰਹਿਣੇ ਚਾਹੀਦੇ ਆ। ਇਹ ਮੁਲਕ ਸਾਡਾ ਵੀ ਆ, ਅਸੀਂ ਇੱਥੇ ਸ਼ਹਾਦਤਾਂ ਦਿੱਤੀਆਂ, ਭਾਵੇਂ ਗੱਲ 1947 ਤੋਂ ਪਹਿਲਾਂ ਦੀ ਹੋਵੇ ਭਾਵੇਂ ਬਾਅਦ ਦੀ ਹੋਵੇ, ਅੱਜ ਵੀ ਬਾਰਡਰਾਂ ਤੇ ਸਿੱਖ ਫੌਜੀ ਹਿੱਕਾਂ ਤਾਣ ਕੇ ਖੜ੍ਹੇ ਆ। ਇਸ ਦੇਸ਼ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ, ਚੇਤਿਆਂ 'ਚ ਰੱਖਣਾ ਚਾਹੀਦਾ। ਸਿੱਖ ਬਹੁਤ ਵਫਾਦਾਰ ਆ, ਦੁਨੀਆ ਤੇ ਸਿੱਖਾਂ ਵਰਗੀ ਕੋਈ ਦੂਜੀ ਵਫਾਦਾਰ ਕੌਮ ਨਹੀਂ ਹੈਗੀ, ਜਿਹੜੀ ਪਰਵਾਹ ਹੀ ਨਹੀਂ ਮਾਰਦੀ। ਜਦੋਂ ਵੀ ਕੋਈ ਗੱਲ ਆਉਂਦੀ ਆ ਤੇ ਡਟ ਜਾਂਦੀ ਆ। ਉਸ ਕੌਮ ਨੂੰ ਅਣਗੌਲਿਆਂ ਕਰਨਾ ਠੀਕ ਨਹੀਂ। ਬੰਦੀ ਸਿੰਘ ਕੌਮ ਦੇ ਹੀਰੇ ਆ। ਭਾਈ ਬਲਵੰਤ ਸਿੰਘ ਰਾਜੋਆਣੇ ਦਾ ਮਸਲਾ ਲਮਕਿਆ ਪਿਆ, ਦੂਜੇ ਜਿੰਨੇ ਵੀ ਆ, ਸਰਕਾਰ ਨੂੰ ਬਿਨਾਂ ਕਿਸੇ ਸਿਆਸਤ ਤੋਂ, ਬਿਨਾਂ ਕਿਸੇ ਰਾਜਨੀਤੀ ਤੋਂ ਮਨੁੱਖੀ ਅਧਿਕਾਰਾਂ ਦਾ ਕਾਨੂੰਨ ਹੀ ਵੇਖਦੇ ਆ, ਜਿਹੜੇ ਵੱਡੇ ਸਮਝੌਤੇ ਇੰਟਰਨੈਸ਼ਨਲ ਆ ਉਹਦੇ ਧਿਆਨ 'ਚ ਰੱਖਦੇ ਆ। ਇਹ ਸਾਰੇ ਰਾਜਸੀ ਕੈਦੀ ਆ, ਕੋਈ ਇਹ ਕ੍ਰਿਮੀਨਲ ਨਹੀਂ ਆ। ਇਹ ਸਾਡੀ ਜੋ ਰਾਜਸੀ ਤੌਰ ਤੇ ਉਦੋਂ ਹਿਲਜੁਲ ਹੋਈ ਹੈ, ਰਾਜਸੀ ਕੈਦੀ ਆ। ਤੋ ਸਰਕਾਰ ਨੂੰ ਰਾਜਸੀ ਕੈਦੀਆਂ ਵਾਂਗ ਇਹਨਾਂ ਦੇ ਨਾਲ ਵਿਹਾਰ ਕਰਦੇ ਆ, ਇਹਨਾਂ ਤੇ ਗੌਰ ਕਰਨਾ ਚਾਹੀਦਾ। ਔਰ ਹੁਣ ਤੇ ਸਾਰਾ ਸੰਸਾਰ ਹੀ ਵੇਖਣ ਲੱਗ ਪਿਆ ਨਾ। ਬਾਕੀ ਸਰਕਾਰਾਂ ਦੇ ਠੀਕ ਆਪਣੇ ਸਿਸਟਮ ਆ, ਪਰ ਪੰਥ ਬੰਦੀ ਸਿੰਘਾਂ ਲਈ ਆਵਾਜ਼ ਚੁੱਕਦਾ ਰਹੂਗਾ।
ਜਥੇਦਾਰ ਸਾਹਿਬ, ਅੱਜ ਇੱਕ ਧਾਮੀ ਸਾਹਿਬ ਨਾਲ ਵੀ ਬੈਠਕ ਹੋਈ ਹੈ, ਮੁਲਾਕਾਤ ਹੋਈ ਹੈ, ਕੀ ਵਿਚਾਰਾਂ ਹੋਈਆਂ ਨੇ?
ਸਿੰਘ ਸਾਹਿਬ ਜੀ,
ਕਿਉਂਕਿ
ਪੰਥ ਦੀ ਚੜ੍ਹਦੀ ਕਲਾ ਦੀਆਂ ਵਿਚਾਰਾਂ ਹੋਈਆਂ।
ਅੱਜ ਪਹਿਲੀ ਮੁਲਾਕਾਤ ਸੀਗੀ ਜਦੋਂ ਦੇ ਤੁਸੀਂ ਜਥੇਦਾਰ ਬਣੇ ਹੋ?
ਨਹੀਂ, ਵੈਸੇ ਤੇ ਵੇਖੋ ਸਾਡੀ ਰੋਜ਼ ਹੀ ਗੱਲ ਹੁੰਦੀ ਆ, ਕਈ ਐਵੇਂ ਨਾ ਕਿਆਸੇ ਹੀ ਹੁੰਦੇ ਆ। SGPC ਦਾ ਪ੍ਰਧਾਨ ਕੋਈ ਛੋਟੀ ਹਸਤੀ ਨਹੀਂ ਹੁੰਦਾ।
ਐਸਜੀਪੀਸੀ ਦੇ ਪ੍ਰਧਾਨ ਨੇ ਐਸਜੀਪੀਸੀ ਨੂੰ ਲੈ ਕੇ ਚੱਲਣਾ ਹੁੰਦਾ, ਵੱਡੀਆਂ ਉਹਨਾਂ ਤੇ ਜ਼ਿੰਮੇਵਾਰੀਆਂ ਹੁੰਦੀਆਂ ਔਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਜਦੋਂ ਐਸਜੀਪੀਸੀ ਦੇ ਪ੍ਰਧਾਨ ਨੂੰ ਮਿਲਦਾ ਤੇ ਸੁਭਾਵਿਕ ਆ ਵਿਚਾਰਾਂ ਤੇ ਪੰਥ ਦੀ ਚੜ੍ਹਦੀ ਕਲਾ ਦੀਆਂ ਹੋਣੀਆਂ। ਸ਼ਤਾਬਦੀ ਦੇ ਸੰਬੰਧ 'ਚ ਇੱਥੇ ਵਿਚਾਰਾਂ ਹੋਈਆਂ। ਹੋਰ ਜਿਹੜੀਆਂ ਸਾਡੇ ਸਾਹਮਣੇ ਕੌਮ ਦੇ ਸਾਹਮਣੇ ਚੁਣੌਤੀਆਂ ਵਾ, ਵੱਡੀਆਂ ਚੁਣੌਤੀਆਂ, ਉਹਨਾਂ ਚੁਣੌਤੀਆਂ ਦੇ ਬਾਰੇ ਵਿਚਾਰਾਂ ਹੋਈਆਂ ਵੀ ਆਪਾਂ ਕਿਵੇਂ ਮਿਲ ਕੇ ਚੱਲਣਾ, ਕਿਉਂਕਿ ਸਿੰਘ ਸਾਹਿਬਾਨ ਜਾਂ ਐਸਜੀਪੀਸੀ ਇਹ ਹਮੇਸ਼ਾ ਤੋਂ ਹੀ ਤਾਲਮੇਲ ਦੇ ਨਾਲ ਚੱਲਦੇ ਰਹੇ ਔਰ ਅੱਗੇ ਵੀ ਚੱਲਣਾ ਹੈ। ਉਹਦਾ ਕਾਰਨ ਇਹ ਆ ਵੀ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਸੰਸਥਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਕੁਝ ਤਾਕਤਾਂ ਲੱਗੀਆਂ ਵਾ ਇਹਨੂੰ ਕਮਜ਼ੋਰ ਕਰਨ ਲਈ, ਪਰ ਇਹ ਤੇ ਉਹ ਆ ਨਾ ਵੀ ਜਦੋਂ ਮੋਰਚਾ ਲੱਗਾ ਸੀ ਨਾ, ਸਾਡੇ ਮੋਰਚੇ ਲੱਗੇ ਤੇ ਸ਼ਹੀਦੀਆਂ ਹੋਈਆਂ। ਜਿਹੜੀ ਕਿਸੇ ਸੰਸਥਾ ਦੀ ਹੋਂਦ ਸ਼ਹੀਦੀਆਂ ਤੇ ਆ, ਨੀਂਹ ਸ਼ਹੀਦੀਆਂ ਤੇ ਆ, ਨਾ ਉਹਨੂੰ ਕੋਈ ਕਮਜ਼ੋਰ ਕਰ ਸਕਦਾ ਨਾ ਤੋੜ ਸਕਦਾ। ਐਸਜੀਪੀਸੀ ਧਰਮ ਪ੍ਰਚਾਰ ਦੇ ਪਹਿਲਾਂ ਵੀ ਵੱਡੇ ਉਪਰਾਲੇ ਕਰਦੇ ਆ। ਜਿਹੜੀ ਲਹਿਰ ਆ ਚੱਲੀ ਹੁਣ ਖਵਾਰ ਹੋਏ ਸਾ ਮਿਲेंगे, ਪਹਿਲਾਂ ਵੀ ਸਹਿਯੋਗ, ਅੱਗੇ ਵੀ ਸਹਿਯੋਗ ਦੀ ਗੱਲ ਹੋਈ ਆ ਔਰ ਉਦਣ ਤੋਂ ਵੀ ਆਪਾਂ ਜਦੋਂ ਤੋਂ ਚੱਲ ਰਹੇ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵਾ ਭਈ ਜਿਵੇਂ ਗੱਡੀ ਚੱਲਦੀ ਆ ਨਾ, ਪਹੀਏ ਬਰਾਬਰ ਹੀ ਹੁੰਦੇ ਆ। ਇਸ ਕਰਕੇ ਇਹ ਸਾਰੀਆਂ ਸੰਸਥਾਵਾਂ ਕੌਮ ਦੀਆਂ ਮਾਣਮੱਤੀਆਂ। ਧਾਮੀ ਸਾਹਿਬ ਇੱਕ ਬਹੁਤ ਯੋਗ ਸ਼ਖਸੀਅਤ, ਇਮਾਨਦਾਰ ਸ਼ਖਸੀਅਤ ਆ, ਐਸਜੀਪੀਸੀ ਨੂੰ ਰਿਪਰੈਜ਼ੈਂਟ ਉਹ ਲੰਮੇ ਸਮੇਂ ਤੋਂ ਕਰਦੇ ਆ, ਬੜੇ ਬੜੇ ਔਖੇ ਸਮੇਂ 'ਚ ਉਹਨਾਂ ਨੇ ਕੱਢਿਆ। ਤੋਂ ਅੱਜ ਸਾਡੀ ਮਿਲਣੀ ਜਿਹੜੀ ਆ ਕੌਮ ਦੀ ਚੜ੍ਹਦੀ ਕਲਾ ਲਈ ਵਿਚਾਰਾਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।